ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਬਾਪੂ ਜੀ ਨੂੰ, ਮਾਤਾ ਸ਼੍ਰੀ ਨੂੰ ਜੋ ਇੱਕ ਨਵੀਂ ਖੁਸ਼ੀ ਮਿਲੀ ਹੈ ਔਰ ਜਿਊਣ ਦਾ ਬਹਾਨਾ ਮਿਲਿਆ। ਔਰ ਜਿੰਨੇ ਉਹਨਾਂ ਦੇ ਫੈਨ ਸੀਗੇ ਸਿੱਧੂ ਮੂਸੇਵਾਲੇ ਦੇ, ਉਹਨਾਂ ਨੂੰ ਲੱਗਿਆ ਉਹਨਾਂ ਦੀ ਦੁਬਾਰਾ ਆਸ ਬਣੀ ਹੈ, ਉਮੀਦ ਬਣੀ ਹੈ। ਇਹ ਪ੍ਰਮਾਤਮਾ ਬਣਾਈ ਰੱਖੇ, ਜਲਦੀ ਜਲਦੀ ਬੱਚੇ ਨੂੰ ਤੰਦਰੁਸਤੀ ਬਖਸ਼ੇ, ਨਿਰੋਗਤਾ ਬਖਸ਼ੇ ਔਰ ਹਰ ਬੁਰੀਆਂ ਨਜ਼ਰਾਂ, ਬੁਰੀਆਂ ਬਿਮਾਰੀਆਂ, ਇਹਨਾਂ ਚੀਜ਼ਾਂ ਤੋਂ ਬਚਾ ਕੇ ਰੱਖੇ, ਇਲ ਬਲਾਵਾਂ ਤੋਂ ਬਚਾ ਕੇ ਰੱਖੇ ਔਰ ਮਾਂ-ਬਾਪ ਨੂੰ ਵੀ ਬਚਾ ਕੇ ਰੱਖੇ, ਕਿਉਂਕਿ ਉਹਨਾਂ ਨੇ ਪਾਲਣਾ ਹੈ। ਸੋ ਪੁੱਤ ਜਿਹੜੇ ਆ, ਪਾਲਣੇ ਜਿਹੜੇ ਆ ਨਾ, ਉਹ ਚਾਅ ਨਾਲ ਹੀ ਪਾਲੇ ਜਾਂਦੇ ਆ।
ਮਾਨ ਸਾਹਿਬ, ਮਾਤਾ ਚਰਨ ਕੌਰ ਜੀ ਆਲਮੋਸਟ 58 ਇਅਰਸ ਓਲਡ ਹੈ।
ਧੀਆਂ ਬੱਚੇ, ਮੈਂ ਉਹਨਾਂ ਨੂੰ ਮਾਤਾ ਸ਼੍ਰੀ ਕਹਿਣਾ ਹੁੰਦਾ।
ਜੀ, ਉਹ 58 ਇਅਰਸ ਦੇ ਹੈ ਔਰ IVF ਦੀ ਜਿਹੜੀ ਲਿਮਿਟ ਆ ਉਹ 50 ਸਾਲ ਦੀ ਹੈ, ਔਰ ਤੁਸੀਂ ਦੇਖੋ ਕਿ ਕਿੰਨਾ ਵੱਡਾ ਜਿਹੜਾ ਹੌਸਲਾ ਇਸ ਮਾਤਾ ਦਾ ਇਸ ਉਮਰ ਦੇ ਵਿੱਚ ਜਨਮ ਦੇਣਾ, ਇਹਦੇ ਤੋਂ ਤੁਸੀਂ ਕੀ ਕਹੋਗੇ?
ਮੇਰੇ ਖਿਆਲ ਹੈ ਕੁਦਰਤ ਦੀ ਕਿੱਡੀ ਵੱਡੀ ਤੁਸੀਂ ਬੇਅੰਤਤਾ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਬੰਦੇ ਦੀ ਤਾਂ ਲਿਮਟ ਇੰਨੀ ਹੈ ਕਿ ਮਤਲਬ ਇੰਨੇ ਤੋਂ ਬਾਅਦ ਨਹੀਂ ਹੋ ਸਕਦਾ, ਮਗਰ ਕੁਦਰਤ ਦੀ ਤਾਂ ਹੈ ਨਾ ਜੀ।
ਜੀ।
ਮਾਨ ਸਾਹਿਬ, ਕਦੋਂ ਪਤਾ ਲੱਗਿਆ ਫਿਰ ਕਿਸ ਤਰ੍ਹਾਂ ਦੀ?
ਉਹ ਤਾਂ ਸੁੱਕੀਆਂ ਜੜ੍ਹਾਂ ਨੂੰ ਹਰੀਆਂ ਕਰ ਦਿੰਦਾ।
ਜੀ।
ਹਾਂਜੀ,
ਤੁਸੀਂ ਮਿਲੇ ਬੱਚੇ ਨੂੰ, ਦੇਖਿਆ, ਮਾਤਾ ਨੂੰ ਮਿਲੇ ਕਿਵੇਂ?
ਮੈਂ ਮਾਤਾ ਜੀ ਨੂੰ ਦੇਖ ਕੇ ਆਇਆ, ਮਿਲ ਕੇ ਆਇਆ, ਜੱਫੀ ਪਾ ਕੇ ਆਇਆ, ਬਹੁਤ ਪਿਆਰ ਸਤਿਕਾਰ ਦੇ ਕੇ।